6000 ਰੁਪਏ ਰਿਸ਼ਵਤ ਲੈਂਦਾ ਫੜਿਆ ਗਿਆ ਨਗਰ ਨਿਗਮ ਦਾ ਕਰਮਚਾਰੀ। ਸੂਬੇ ਵਿੱਚ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਮੱਦੇਨਜ਼ਰ ਵਿੱਢੀ ਮੁਹਿੰਮ ਤਹਿਤ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਨਗਰ ਨਿਗਮ ਲੁਧਿਆਣਾ ਦੇ ਪਾਰਟ ਟਾਈਮ ਕਰਮਚਾਰੀ ਹਰੀਸ਼ ਕੁਮਾਰ ਨੂੰ 6000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਬਿਊਰੋ ਦੇ ਬੁਲਾਰੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ, ਜਿਸ ਵਿੱਚ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਹ ਆਪਣੇ ਨਾਂ ਤੇ ਜੱਦੀ ਘਰ ਦਾ ਤਬਾਦਲਾ ਕਰਾਉਣ ਲਈ ਨਗਰ ਨਿਗਮ ਲੁਧਿਆਣਾ ਤੋਂ ਟੈਕਸ ਸੁਪਰਡੈਂਟ ਰਜਿਸਟਰ ਨੰਬਰ 1 ਸਰਟੀਫਿਕੇਟ ਪ੍ਰਾਪਤ ਕਰਨਾ ਚਾਹੁੰਦਾ ਹੈ। ਇਸ ਦੌਰਾਨ ਉਸ ਦੀ ਮੁਲਾਕਾਤ ਕਰਮਚਾਰੀ ਹਰੀਸ਼ ਕੁਮਾਰ ਨਾਲ ਹੋਈ, ਜਿਸ ਨੇ ਖੁਦ ਨੂੰ ਕਾਰਪੋਰੇਸ਼ਨ ਦੀ ਹਾਊਸ ਟੈਕਸ ਸ਼ਾਖਾ ਦੇ ਕਲਰਕ ਵਜੋਂ ਪੇਸ਼ ਕੀਤਾ। ਉਸ ਨਾਲ ਸੰਬੰਧਿਤ ਜੂਨੀਅਰ ਇੰਜੀਨੀਅਰ ਤੋਂ ਸ਼ਿਕਾਇਤਕਰਤਾ ਦੇ ਘਰ ਦਾ TS1 certificate ਜਾਰੀ ਕਰਵਾਉਣ ਲਈ ਉਸ ਤੋਂ 10,000 ਰੁਪਏ ਰਿਸ਼ਵਤ ਦੀ ਮੰਗ ਕੀਤੀ। ਸ਼ਿਕਾਇਤਕਰਤਾ ਨੇ ਦੱਸਿਆ ਕਿ 4000 ਤਾਂ ਉਸਨੇ ਮੌਕੇ ਤੇ ਹੀ ਦੇ ਦਿੱਤੇ, ਪਰ ਬਾਕੀ ਰਹਿੰਦੇ 6000 ਰੁਪਏ ਉਸ ਨੂੰ ਜਦੋਂ ਕੰਮ ਹੋਣਾ ਸੀ ਉਦੋਂ ਦੇਣ ਦੀ ਗੱਲ ਕਹੀ ਸੀ। ਇਹ ਸਾਰੀ ਗੱਲ ਸ਼ਿਕਾਇਤਕਰਤਾ ਦੇ ਵੱਲੋਂ ਆਪਣੇ ਮੋਬਾਈਲ ਵਿੱਚ ਰਿਕਾਰਡ ਕਰ ਲਈ ਗਈ ਤੇ ਸਬੂਤ ਵਜੋਂ ਵਿਜੀਲੈਂਸ ਨੂੰ ਸੌਂਪ ਦਿੱਤੀ ਗਈ, ਤਾਂ ਜੋ ਮੁਲਜ਼ਮ ਨੂੰ ਕਾਬੂ ਕੀਤਾ ਜਾ ਸਕੇ। ਜਿਸ ਤੋਂ ਬਾਅਦ ਇਹ ਸਾਰੀ ਗੱਲ ਵਿਜੀਲੈਂਸ ਬਿਊਰੋ ਨੂੰ ਜਾ ਕੇ ਉਸਦੇ ਵੱਲੋਂ ਦੱਸੀ ਗਈ, ਜਿੱਥੇ ਵਿਜੀਲੈਂਸ ਬਿਊਰੋ ਦੀ ਟੀਮ ਨੇ ਉਕਤ ਦੋਸ਼ੀ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਦੂਜੀ ਕਿਸ਼ਤ 6000 ਰੁਪਏ ਰਿਸ਼ਵਤ ਲੈਂਦਿਆਂ ਮੌਕੇ ਤੇ ਕਾਬੂ ਕਰ ਲਿਆ ਗਿਆ। ਜਿਸ ਤੋਂ ਬਾਅਦ ਉਹਨਾਂ ਵੱਲੋਂ ਜਾਂਚ ਪੜਤਾਲ ਤੋਂ ਬਾਅਦ ਮੁਲਜ਼ਮ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੋ ਵੀ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਹੋਵੇਗੀ, ਉਹ ਜਲਦ ਕੀਤੀ ਜਾਵੇਗੀ।
ਇਹ ਇੱਕ ਜਗਦੀਸ਼ ਸਿੰਘ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਤੋਂ, ਇਹ ਕਾਫੀ ਓਲਡ ਮੈਨ ਨੇ। ਇਹਨਾਂ ਦਾ ਕਹਿਣਾ ਸੀਗਾ ਵੀ ਅੱਜ ਸਾਡੇ ਕੋਲ ਆਏ ਸੀਗੇ ਰੇਂਜ ਵਿੱਚ, ਔਰ ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਆਪਣਾ ਹਰੀਸ਼ ਕੁਮਾਰ ਨਾਂ ਦਾ ਕਾਰਪੋਰੇਸ਼ਨ 'ਚ ਮੁਲਾਜ਼ਮ ਹੈਗਾ, ਆਪਣੇ ਆਪ ਨੂੰ ਕਲਰਕ ਦੱਸਦਾ ਹੈਗਾ। ਉਹ ਇਹਨਾਂ ਨੇ ਕੋਈ TS farm ਲੈਣਾ ਸੀਗਾ। ਵਿਸ਼ਵਕਰਮਾ ਕਲੋਨੀ 'ਚ ਇਹਨਾਂ ਦਾ ਕੋਈ ਮਕਾਨ ਸੀ ਪੁਰਾਣਾ, ਕੋਈ 61 62 ਗਜ ਦਾ, ਤੇ ਉਹਦਾ ਇਹਨਾਂ ਨੂੰ TS1 farm ਚਾਹੀਦਾ ਸੀਗਾ। ਇਹਨੇ ਫਿਰ ਇਹਨੂੰ ਅਪਰੋਚ ਕੀਤੀ, ਇਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਡਾ ਮੈਂ TS farm ਦਵਾ ਦੂੰਗਾ। ਤੇ 10,000 ਦੀ ਇਹਨੇ ਡਿਮਾਂਡ ਕੀਤੀ, 4000 ਇਹਨਾਂ ਨੇ ਇਹ ਪਹਿਲਾਂ ਲੈ ਲਿਆ ਇਹ ਤੋਂ। ਔਰ ਕੱਲ੍ਹ ਇਹਨੂੰ ਕਹਿ ਰਿਹਾ ਸੀ ਮੈਨੂੰ ਗੂਗਲ ਪੇ ਕਰ ਦਿਓ 6000 ਰੁਪਇਆ। ਤੇ ਇਹਨਾਂ ਨੇ ਫਿਰ ਸਾਨੂੰ ਅਪਰੋਚ ਕੀਤੀ ਵੀ ਮੈਂ ਪੈਸੇ ਨਹੀਂ ਦੇਣੇ ਹੈਗੇ, ਕਰਪਸ਼ਨ ਜਿਹੜਾ ਬੰਦੇ ਕਰਦੇ ਮੈਂ ਫੜਾਉਣੇ ਆ। ਉਹ ਫਿਰ ਇਹਦਾ ਅਸੀਂ ਵੈਰੀਫਾਈ ਕਰਕੇ ਮੁਕੱਦਮਾ ਦਰਜ ਕੀਤਾ ਔਰ ਇਹਨੂੰ ਅੱਜ ਇਹਨੇ ਉਹ ਮੰਦਰ ਹੈਗਾ ਆਪਣੇ ਜਿਹੜਾ ਇੱਧਰ ਦੁੱਗਰੀ ਰੋਡ ਵੱਲ ਜੈਨ ਮੰਦਰ ਦੇ ਲਾਗੇ, ਇਹਨੇ ਕਿਹਾ ਸੀ ਵੀ ਤੁਸੀਂ ਉੱਥੇ ਆ ਜਾਓ, ਮੈਂ ਉੱਥੇ ਤੁਹਾਡੇ ਕੋਲ ਪੈਸੇ ਲੈ ਲੈਂਦਾ। ਉਹ ਫਿਰ ਜੈਨ ਮੰਦਰ ਦੇ ਨਜ਼ਦੀਕ ਕੋਈ ਪਾਰਕ ਹੈਗਾ, ਉਹ ਪਾਰਕ ਜਿਹੜਾ ਦੁੱਗਰੀ ਰੋਡ ਸਾਈਡ ਹੈਗਾ, ਉੱਥੇ ਫਿਰ ਇਹ ਕੰਪਲੇਨੈਂਟ ਕੋਲ ਗਿਆ ਹੈਗਾ। ਇਹਨੇ ਫਿਰ ਜਦੋਂ 6000 ਰੁਪਇਆ ਇਹਨੇ ਰੰਗੇ ਹੱਥੀ ਇਹਨੂੰ ਲੈਂਦੇ ਨੂੰ ਫੜਿਆ ਹੈਗਾ ਸਰਕਾਰੀ ਗਵਾਹ ਦੀ ਹਾਜ਼ਰੀ 'ਚ। ਇਹਨੂੰ ਕੱਲ੍ਹ ਨੂੰ ਅਸੀਂ ਅਦਾਲਤ ਵਿੱਚ ਪੇਸ਼ ਕਰਾਂਗੇ।
ਸਰ, ਕਿਹੜੇ ਜ਼ੋਨ ਦੇ ਵਿੱਚ ਸੀਗਾ ਇਹ?
ਇਹ ਜ਼ੋਨ ਸੀ ਕਾਰਪੋਰੇਸ਼ਨ ਵਿੱਚ ਲੱਗਾ ਸੀਗਾ ਇਹ।
ਜੀ, ਕੋਈ ਕਰਮਚਾਰੀ ਸੀ ਜਾਂ?
ਹਾਂ, ਇਹ ਕਰਮਚਾਰੀ ਹੈ, ਵੈਸੇ ਹੈਗੇ ਪਾਰਟ ਟਾਈਮ ਕਰਦੇ ਹੈਗੇ ਆ।
ਜੀ।
ਤੇ ਇਹ ਆਪਣੇ ਆਪ ਨੂੰ ਕਲਰਕ ਦੱਸ ਰਿਹਾ ਸੀ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹੋਰ ਕਿਹਦੇ ਕਿਹਦੇ ਨਾਲ ਹਾਂਜੀ।
ਨਾਲ ਵੀ ਕੋਈ ਰਲੇ? ਨਾਲ ਵੀ ਕੋਈ ਰਲਿਆ ਇਹਦੇ ਦਫ਼ਤਰ?
ਉਹ ਅਸੀਂ ਵੈਰੀਫਾਈ ਕਰਾਂਗੇ, ਹੋਰ ਕਿਹੜਾ ਇਹਦੇ ਨਾਲ ਇਨਵੋਲਵ ਹੈਗਾ, ਵੈਰੀਫਾਈ ਕਰਕੇ ਅਗਲੀ ਕਾਰਵਾਈ ਕਰਾਂਗੇ।
ਇਹਨਾਂ ਵੀ ਕਿਹੜਾ ਮੁਕੱਦਮਾ ਸੀ ਜੀ, ਕਿਹੜਾ ਪਾਇਆ?
ਇਹਨਾਂ ਦੇ 7 ਪੀਸੀ ਐਕਟ ਦੇ ਤਹਿਤ ਨਾਲ 7 ਏ ਅਸੀਂ ਔਰ 120 ਬੀ ਵੀ ਲਾਈ ਹੈ, 420 ਵੀ ਲਾਈ ਹੈ ਔਰ ਬਾਕੀ ਅਸੀਂ ਇਹਨੂੰ ਵੈਰੀਫਾਈ ਕਰਾਂਗੇ। ਇਹ 'ਤੇ ਵੀ ਇੱਕ ਪਹਿਲਾ ਪਰਚਾ ਹੋ ਚੁੱਕਾ 2005 ਵਿੱਚ।